ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬੀਐਮ ਭਰਾ ਕੋਲ, ਕਿਉਂਕਿ ਤੁਸੀਂ ਸਿੰਗਰ ਬਹੁਤ ਦੇਖੇ ਹੋਣੇ ਆ ਜਿਹੜੇ ਮਤਲਬ ਗੀਤ ਗਾਉਂਦੇ ਆ। ਇਹ ਆਪਣਾ ਭਰਾ ਜਿਹੜਾ ਇਹ ਪੁੱਠੇ ਗਾਣੇ ਗਾਉਂਦਾ ਆ। ਸੋ ਤੁਹਾਨੂੰ ਹੁਣ ਇਸ ਵੀਰ ਨੇ ਪੁੱਠੇ ਗਾਣੇ ਗਾ ਕੇ ਸੁਣਾਉਣੇ ਆ, ਥੋੜਾ ਤੁਹਾਡਾ ਮਨੋਰੰਜਨ ਵੀ ਹੋ ਜਾਊਗਾ। ਤੇ ਅੱਜ ਇਕੱਠੇ ਹੋਏ ਸੀਗੇ ਮੈਂ ਬਹੁਤ ਚਿਰ ਬਾਅਦ, ਕਿਉਂਕਿ ਅਸੀਂ ਬਚਪਨ ਵਿੱਚ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਇਹ ਤੋਂ ਸੁਣਦੇ ਹੁੰਦੇ ਸੀ ਨਾ, ਇਹ ਤੇ ਦੁਕਾਨ ਤੇ ਜਾ ਕੇ, ਇਹਦੀ ਸ਼ਾਪ ਹੁੰਦੀ ਸੀ ਉੱਥੇ, ਤੇ ਬੜਾ ਮਨੋਰੰਜਨ ਕਰਦਾ ਹੁੰਦਾ ਸੀ। ਮੈਂ ਕਿਹਾ ਚਲੋ ਅੱਜ ਤੁਹਾਨੂੰ ਉਹ ਵੀ ਸਿਖਾਲ ਦਈਏ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਭਰਾ ਜੀ, ਇਹ ਕਿਹੜਾ ਗਾਣਾ ਸੁਣਾਓਗੇ? ਪਹਿਲਾਂ ਤੁਸੀਂ ਸੁਣਾਉਣਾ ਗਾਣਾ ਸਿੱਧਾ, ਫੇਰ ਦੋ ਬੋਲ ਉਹਦੇ ਸਿੱਧੇ ਸੁਣਾ ਕੇ ਫਿਰ ਗੀਤ ਜਿਹੜਾ 27 ਅੰਤਰਾ ਉਹਦਾ ਪੁੱਠਾ ਸੁਣਾ ਦੇਣਾ, ਕਿਉਂਕਿ ਸਾਰੇ ਜਣੇ ਫਿਰ ਸਮਝ ਜਾਊਗੇ ਨਾ ਵੀ ਕਿਹੜਾ ਗੀਤ ਗਾਉਣ ਲੱਗੇ ਆ ਤੁਸੀਂ, ਤਰਜ਼ ਵੀ ਉਹਨਾਂ ਨੂੰ ਪਤਾ ਹੁੰਦੀ ਹੈ। ਮਸ਼ਹੂਰ ਗੀਤ ਕੋਈ ਸੁਣਾਓ ਭਾਈ।
ਠੀਕ, ਠੀਕ। ਮੈਂ ਸੁਣਾਉਂਗਾ ਜੀ, ਸੋਹਣੀਏ ਤੇਰੇ ਨਾਲ ਦਗਾ ਮੈਂ ਕਮਾਵਾਂ, ਰੱਬ ਕਰੇ ਮੈਂ ਮਰ ਜਾਵਾਂ।
ਹਾਂ, ਉਹ ਸੁਣਾ ਦੇ।
ਪਹਿਲੋਂ ਸਿੱਧਾ ਗਾਊਂਗਾ, ਉਸ ਤੋਂ ਬਾਅਦ ਵਿੱਚ ਤੁਹਾਨੂੰ ਪੁੱਠਾ ਸੁਣਾਊਂਗਾ, ਠੀਕ ਹੈ?
ਠੀਕ ਹੈ।
ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ। ਇਹਦੀ ਪੁੱਠੀ ਲਾਈਨ ਹੋਣੀ, ਨੀ ਇਹ ਸੋਝੇ ਰੇ ਤੇ ਨਾਲ ਗਦਾ ਮੈਂ ਮਕਾਵਾਂ, ਨੀ ਬਰਾ ਰੇ ਕਾ ਮੈਂ ਰਮਾਵਾਂ, ਹਾਏ, ਨੀ ਬਰਾ ਰੇ ਕਾ ਮੈਂ ਰਮਾਵਾਂ। ਹੋ ਲੱਭਣੀ ਨਹੀਂ ਤੇਰੇ ਜਿਹੀ ਚੀਜ਼ ਜਹਾਨ ਤੇ, ਸਹੁੰ ਤੇਰੀ ਖਾਵਾਂ ਹੱਥ ਰੱਖ ਕੇ ਕੁਰਾਨ ਤੇ। ਹੋ ਬਣੀ ਨਾਲੀ ਰੇ ਤੇ ਜਾ ਜਚੀ ਕੋ ਲਕਮਾਈ। ਓ ਸੋਰੀ ਤੇ ਮਾ ਕਾਂਧਾ ਰਖੇ ਕਾਨ ਰਕਾ ਦੇ, ਲਾਫੂ ਜੇ ਲਦੀ ਰਾਤੇ ਦੇ ਕਾ ਮੈਂ ਖੁਦਾ ਮਾ, ਨੀ ਬਰ ਰੇ ਕਾ ਮੈਂ ਰਵਾ, ਹਾਏ, ਨੀ ਬਰ ਰੇ ਕਾ ਮੈਂ ਰਵਾ।
ਬਹੁਤ ਵੀ ਆਨੰਦ ਆਉਣ ਡਿਆ ਹੈ ਨਾ ਤੁਹਾਨੂੰ ਸਾਰਿਆਂ ਨੂੰ। ਤੇ ਆਪਾਂ ਭਾਜੀ, ਇਹ ਮੈਂ ਤੁਹਾਨੂੰ ਇਹ ਵੀ ਸਮਝਾਉਣਾ ਚਾਹੁੰਦਾ, ਜਿੱਦਾਂ ਆਪਾਂ ਕਹੀਦਾ ਨਾ, ਮੈਂ ਘਰ ਚੱਲਾਂ, ਅਮੈ ਰਕਾ ਲਚਾ, ਏਦਾਂ ਦੇ ਜਿਹੜੇ ਲਫ਼ਜ਼ ਹੁੰਦੇ, ਮਤਲਬ ਜਿੱਦਾਂ ਪੁੱਠਾ।
ਪਿਛਲੇ ਜ਼ਮਾਨੇ ਵਿੱਚ ਬੁੜੀਆਂ ਬੋਲੀ ਪੁੱਠੀ ਬੋਲਦੇ ਹੁੰਦੇ, ਰੋਟੀ ਨੂੰ ਟੀਰੋ ਕਹਿੰਦੀਆਂ ਹੁੰਦੀਆਂ ਸੀਗੀਆਂ, ਪਾਣੀ ਨੂੰ ਨੀਪਾ ਕਹਿੰਦੀਆਂ ਹੁੰਦੀਆਂ ਸੀ। ਏਦਾਂ।
ਚੱਲੀ ਨੂੰ ਲੀਚ, ਏਦਾਂ ਮਤਲਬ ਹੈ ਨਾ, ਓਦਾਂ। ਹੋਰ ਕੋਈ ਗੀਤ ਸੁਣਾ ਵਧੀਆ ਜਿਹਾ।
ਇੱਕ ਨੁਸਰਤ ਸਾਹਿਬ ਦਾ ਸੁਣਾਵਾਂ?
ਹਾਂ, ਨੁਸਰਤ ਸਾਹਿਬ ਦਾ ਸੁਣਾ।
ਉਹਦਾ ਸੀਗਾ ਏਦਾਂ, ਚਰਖੇ ਦੇ ਹਰ ਹਰ ਗੇੜੇ ਮਾਹੀ ਮੈਂ ਤੈਨੂੰ ਯਾਦ ਕਰਾਂ।
ਹਾਂ, ਉਹ ਸੁਣਾ ਦੇ।
ਉਹਦੀ ਸਰਗਮ ਜਿਹੜੀ ਹੈ ਉਹ ਸਿੱਧੀ ਲੱਗਣੀ ਹੈ, ਸਰਗਮ ਗਾ ਕੇ ਮੈਂ ਲਾਊਂਗਾ। ਤੇ ਜਿਹੜਾ ਗਾਣਾ ਉਹ ਪੁੱਠਾ, ਸਰਗਮ ਜਿਹੜੀ ਹੈ ਉਹ ਪੁੱਠੀ ਨਹੀਂ ਹੋ ਸਕਦੀ।
ਠੀਕ ਹੈ।
ਉਹ ਸਿੱਧੀ ਹੈ। ਨੀ ਸਾ ਰੇ ਸਾ ਰੇ ਮ ਰੇ ਸਾ, ਨੀ ਸਾ ਰੇ ਸਾ ਰੇ ਮ ਰੇ ਸਾ, ਨੀ ਸਾ ਰੇ ਸਾ ਰੇ ਮ ਰੇ ਸਾ, ਪਾ ਮ ਰੇ ਸਾ। ਪਾ ਨੀ ਧਾ ਨੀ ਧਾ ਨੀ ਮ ਪ ਮ ਪ ਨੀ ਪ ਨੀ ਮ ਮ ਰੇ ਰੇ ਮ ਪ ਮ ਪ ਮ ਰੇ ਸਾ, ਪ ਮ ਰੇ ਸਾ, ਪਾ ਨੀ ਮ ਰੇ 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 ਸਾ।
ਪਾਣੀ ਮਰੇ ਦਾ ਨੀ ਪਾ ਰੇ ਸਾ। ਚਰਖੇ ਦੇ ਹਰ ਹਰ ਗੇੜੇ ਮਾਹੀ ਮੈਂ ਤੈਨੂੰ ਯਾਦ ਕਰਾਂ, ਚਰਖੇ ਦੇ ਹਰ ਹਰ ਗੇੜੇ। ਇਹ ਪੁੱਠਾ ਗਿਆ। ਰੱਖੇ ਚਾਅ ਦੇ ਹਰ ਹਰ ਹਾੜੇ ਗੇ, ਹੀਮਾ ਮੈਨੂੰ ਤੈਂ ਦਜਾ ਰਕਾ, ਰੱਖੇ ਚਾਅ ਦੇ ਹਰ ਹਰ ਹਾੜੇ ਗੇ। ਕਦੀ ਆ ਤੱਤੜੀ ਦੇ ਰੇੜੇ ਮਾਹੀ ਮੈਂ ਤੈਨੂੰ ਯਾਦ ਕਰਾਂ, ਯਾਦ ਕਰਾਂ, ਚਰਖੇ ਦੇ ਹਰ ਹਰ ਗੇੜੇ। ਮਾਹੀ ਵੇ ਤੈਨੂੰ ਯਾਦ ਕਰਾਂ, ਮਾਹੀ ਵੇ ਤੈਨੂੰ ਯਾਦ ਕਰਾਂ। ਉਹਦਾ ਸੀਗਾ, ਹੁਣ ਸਾਰੇ ਪੁੱਠਾ ਗਾਊਂਗਾ। ਰੱਖੇ ਚਾਅ ਦੇ ਹਰ ਹਰ ਹਾੜੇ ਗੇ, ਹੀਮਾ ਮੈਨੂੰ ਤੈਂ ਦਜਾ ਰਕਾਂ, ਰੱਖੇ ਚਾਅ ਦੇ ਹਰ ਹਰ ਹਾੜੇ ਗੇ। ਦੀ ਕਾ ਆ ਤੜੀ ਤਾ ਦੇੜੇ ਵੇ ਹੀਮਾ ਮੈਨੂੰ ਤੇ ਦਜਾ ਰਕਾਂ, ਦਜਾ ਰਕਾਂ, ਰੱਖੇ ਚਾਅ ਦੇ ਹਰ ਹਰ ਹਾੜੇ ਗੇ। ਹੀਮਾ ਵੇ ਨੂੰ ਤੇ ਦਜਾ ਰਕਾਂ, ਹੀਮਾ ਵੇ ਨੂੰ ਤੇ ਦਜਾ ਰਕਾਂ, ਹੀਮਾ ਵੇ, ਹੀਮਾ ਵੇ, ਹੀਮਾ ਨੂੰ ਤੇ ਦਜਾ ਰਕਾਂ, ਹੀਮਾ ਵੇ ਨੂੰ ਤੇ ਦਜਾ ਰਕਾਂ, ਹੀਮਾ ਵੇ ਨੂੰ ਤੇ ਦਜਾ ਰਕਾਂ।
ਇਹ ਨਾ, ਜਿੱਦਾਂ ਭਰਾ ਆਪਣਾ ਸ਼ੁਰੂ ਤੋਂ ਏਦਾਂ ਗਾਉਂਦਾ ਹੁੰਦਾ ਸੀ, ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਨੂੰ ਪਸੰਦ ਆਇਆ ਕਿ ਨਹੀਂ ਆਇਆ, ਹਨਾ? ਜਿੱਦਾਂ ਵੀ ਤੁਹਾਨੂੰ ਲੱਗਾ ਤੁਸੀਂ।
ਸੁਣਾਇਆ ਕਰਾਂਗੇ ਹੋਰ। ਹਾਂ, ਜਿੱਦਾਂ ਦਾ ਗਾਣਾ ਕਹੋਗੇ ਉਦਾਂ ਦਾ ਸੁਣਾਇਆ
ਕਰਾਂਗੇ। ਤੇ ਐਨ ਰੰਗ ਬੰਨ੍ਹਿਆ ਕਰਾਂਗੇ, ਮਤਲਬ ਜਿੱਦਾਂ ਹਫ਼ਤੇ 10 ਦਿਨਾਂ ਬਾਅਦ ਕੋਈ ਨਾ ਕੋਈ ਵੀਡੀਓ ਪਾ ਦਿਆ ਕਰਾਂਗੇ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ ਵੀ ਆਹ ਮੂਹਰੇ ਹੁਣ ਜੂਨ ਜੁਲਾਈ ਚ ਮੇਲੇ ਆ ਜਾਣੇ ਆ ਜਗ੍ਹਾ ਦੇ ਉੱਤੇ। ਜੇ ਕਿਸੇ ਨੇ ਭਰਾ ਨੂੰ ਜਿੱਦਾਂ ਮਤਲਬ ਉੱਥੇ ਜਿੱਦਾਂ ਮਤਲਬ ਇਹ ਤੋਂ ਪੇਸ਼ਕਾਰੀ ਕਰਾਉਣੀ ਹੋਵੇ ਤਾਂ ਵੀ ਮੇਰੇ ਨਾਲ ਸੰਪਰਕ ਕਰ ਲਿਓ। ਮੈਂ ਵਿੱਚ ਫੇਰ ਕੀ ਕਹਿੰਦੇ ਨੇ ਮੈਨੇਜਿੰਗ ਡਾਇਰੈਕਟਰ, ਉਹ ਵਾਲਾ ਕੰਮ ਕਰ ਦੂੰਗਾ, ਮੈਨੇਜਰ ਵਾਲਾ, ਹਨਾ। ਚਲੋ ਠੀਕ ਆ। ਹਾਂ, ਸਤਿ ਸ਼੍ਰੀ ਅਕਾਲ ਜੀ। ਇੰਨੀਆਂ ਵੀਡੀਓ ਇੰਨੀ ਨੂੰ ਪ੍ਰਵਾਨ ਕਰੋ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਤੁਹਾਡਾ ਆਪਣਾ Monty Mann ਤੇ ਮੇਰਾ ਭਰਾ ਨਾਲ BM, ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਕੱਢ ਕੇ ਦੇਖਿਆ ਜੀ। ਧੰਨਵਾਦ।